ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਕੱਲ੍ਹ ਕਹਿੰਦੇ ਵੀ ਅੰਮ੍ਰਿਤਪਾਲ ਦੇ ਮਾਤਾ ਜੀ ਬਾਹਰ ਚੱਲੇ ਸੀਗੇ, ਉਹਨਾਂ ਨੂੰ ਏਅਰਪੋਰਟ ਤੇ ਰੋਕ ਲਿਆ ਗਿਆ, ਨਹੀਂ ਜਾਣ ਦਿੱਤਾ ਗਿਆ ਹੈਗਾ ਬਾਹਰੇ। ਤੇ ਉਹਨਾਂ ਨੇ ਉੱਥੇ ਬੜੀ ਬਹਿਸ ਕੀਤੀ ਕਰਮਚਾਰੀਆਂ ਦੇ ਨਾਲ ਵੀ ਅਸੀਂ ਤਾਂ ਗੁਲਾਮ ਆ ਜੀ, ਆਹ ਦੇਖੋ ਜੀ, ਆਹ ਵਧੀਕੀਆਂ ਹੋ ਰਹੀਆਂ ਨੇ ਜੀ, ਆਹ ਗੁਲਾਮੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਚਾਹੇ ਕੁਛ ਵੀ ਹੋ ਜੇ, ਠੀਕ ਹੈ ਨਹੀਂ, ਜੇ ਮੰਨ ਲਓ ਵੀ ਕੁਛ ਬੰਦਿਆਂ ਦਾ ਬਸ ਵੀ ਸਰਕਾਰ ਨੂੰ ਭੰਡਣ ਦਾ ਕੰਮ ਹੀ ਹੁੰਦਾ, ਜੇ ਉਹਨਾਂ ਦੇ ਘਰੇ ਕੋਈ ਕੱਟਾ ਵੀ ਖੋਲ੍ਹੀਏ ਨਾ, ਉਹ ਤਾਂ ਵੀ ਕਹਿੰਦੇ ਨੇ ਵੀ ਅਸੀਂ ਗੁਲਾਮ ਆ। ਠੀਕ ਹੈ ਜੀ, ਕੋਈ ਤੂੜੀ ਦੀ ਪੰਡ ਚੋਰੀ ਕਰਕੇ ਲੈ ਜੇ ਤਾਂ ਵੀ ਕਹਿਣਗੇ ਸਾਡਾ ਧੱਕਾ ਹੋ ਗਿਆ ਜੀ, ਅਸੀਂ ਗੁਲਾਮ ਆ। ਪਹਿਲਾਂ ਤਾਂ ਕਹਿੰਦੇ ਸੀ ਅਸੀਂ ਇਸ ਸੰਵਿਧਾਨ ਨੂੰ ਮੰਨਦੇ ਨਹੀਂ ਹੈਗੇ ਜੀ, ਕੱਲ ਆਪਣਾ ਪਾਸਪੋਰਟ ਨੂੰ ਕਹਿੰਦੇ ਇਹ ਇੱਕ ਡਾਕੂਮੈਂਟ ਹੈ ਜੀ ਸਿਰਫ ਟਰੈਵਲ ਕਰਨ ਵਾਸਤੇ। ਹੁਣ ਉਸੇ ਪਾਸਪੋਰਟ ਤੇ ਹੀ ਸਟੰਪ ਲਵਾ ਕੇ, ਵੀਜ਼ਾ ਲਵਾ ਕੇ ਕੈਨੇਡਾ ਅਮਰੀਕਾ 'ਚ ਜਾਂਦੇ ਨੇ। ਠੀਕ ਹੈ ਸੱਜਣ, ਜਾਂ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਤਾਂ ਸਾਨੂੰ ਕੁੱਤੇ ਨੇ ਵੱਢਿਆ ਹੋਇਆ ਵੀ ਅਸੀਂ ਇੰਡੀਆ ਦੇ ਸੰਵਿਧਾਨ ਨੂੰ ਮੰਨੀਏ, ਹੁਣ ਉਸੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਚੋਣਾਂ ਵੀ ਲੜਦੇ ਹੋ, ਉਸੇ ਸੰਵਿਧਾਨ ਦੀਆਂ ਸਹੁੰਆਂ ਵੀ ਖਾਂਦੇ ਹੋ। ਠੀਕ ਹੈ ਜੀ, ਹੁਣ ਅੰਮ੍ਰਿਤਪਾਲ ਸਿੰਘ ਪਟੀਸ਼ਨਾਂ ਵੀ ਪਾ ਰਿਹਾ ਵਾਰੀ-ਵਾਰੀ ਵੀ ਮੈਨੂੰ ਸੈਸ਼ਨ ਦੇ ਵਿੱਚ ਜਾਣ ਦਿੱਤਾ ਜਾਵੇ ਜੀ, ਮੈਨੂੰ ਮੇਰੀ ਐਨ ਐਸ ਏ ਖਤਮ ਕਰੀ ਜਾਵੇ। ਠੀਕ ਹੈ ਜੀ, ਹੁਣ ਪਟੀਸ਼ਨਾਂ ਪਾ ਰਿਹਾ ਤੇ ਦੂਜੇ ਪਾਸੇ ਤੁਸੀਂ ਕਹਿੰਦੇ ਜੀ ਬਹੁਤ ਤਕੜਾ ਯੋਧਾ ਹੈ, ਯੋਧਿਆਂ ਵਾਂਗੂ ਸਰੈਂਡਰ ਕੀਤਾ ਜੀ ਸਾਡੇ ਪੁੱਤ ਨੇ, ਵੀ ਇੱਕ ਯੋਧਾ ਹੀ ਯੋਧੇ ਵਾਂਗੂ ਸਰੈਂਡਰ ਕੀਤਾ, ਪਰ ਯੋਧੇ ਕਦੇ ਸਰੈਂਡਰ ਨਹੀਂ ਕਰਦੇ ਹੁੰਦੇ ਹੈਗੇ। ਤੇ ਇੱਕ ਗੱਲ ਹੋਰ ਹੈ ਜੀ ਵੀ ਜਿਹੜੇ ਅੰਮ੍ਰਿਤਪਾਲ ਦੇ ਉੱਤੇ ਮੰਨ ਲਓ ਵੀ ਕੇਸ ਕਰਕੇ ਐਨ ਐਸ ਏ ਲੱਗੀ, ਠੀਕ ਹੈ ਨਹੀਂ, ਉਹਦੇ ਨਾਲ ਕੋਈ ਧਰਮ ਦਾ, ਕੋਈ ਕੌਮ ਦਾ ਤਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ, ਸਾਫ਼ ਜਿਹੀ ਗੱਲ ਹੈ। ਇਹ ਗੱਲ ਲੌਜਿਕ ਨਾਲ, ਦਲੀਲ ਨਾਲ ਸੋਚ ਕੇ ਫੇਰ ਕਮੈਂਟ ਕਰਿਓ। ਜਿਹੜੇ ਕਮੈਂਟ ਕਰਦੇ ਨੇ ਅੰਮ੍ਰਿਤਪਾਲ ਦੇ ਹੱਕ 'ਚ ਤਾਂ ਮੈਨੂੰ ਮਾੜਾ ਕਹਿੰਦੇ ਨੇ ਵੀ ਜਿਹੜੀ ਘਟਨਾ ਕਰਕੇ ਐਨ ਐਸ ਏ ਲੱਗੀ ਸੀਗੀ, ਉਹ ਲੱਗੀ ਕਿਉਂ ਸੀਗੀ ਵੀ ਜਿਹੜੀ ਮੰਨ ਲਓ ਵੀ ਇਹਨਾਂ ਨੇ ਅਟੈਕ ਕੀਤਾ ਸੀਗਾ ਅਜਨਾਲੇ ਥਾਣੇ ਦੇ ਉੱਤੇ, ਠੀਕ ਹੈ ਜੀ, ਉਹਦੇ ਵਿੱਚ ਰੌਲਾ ਕੀ ਸੀਗਾ, ਇਹਨਾਂ ਨੇ ਅੰਮ੍ਰਿਤਪਾਲ ਦੀ ਪਾਰਟੀ ਦੇ ਬੰਦਿਆਂ ਨੇ ਉਹ ਮੁੰਡਾ ਚੱਕਿਆ ਬਰਿੰਦਰ ਸਿੰਘ, ਠੀਕ ਹੈ ਜੀ, ਉਹ ਵੀ ਕਹਿੰਦੇ ਵੀ ਕੋਈ ਜਨਾਨੀ ਬਾਜੀ ਦਾ ਕੋਈ ਇਦਾਂ ਦਾ ਕੋਈ ਰੌਲਾ ਸੀਗਾ ਪਿੱਛੇ, ਤਾਂ ਉਹਦੇ ਕਰਕੇ ਕਹਿੰਦੇ ਵੀ ਉਹਨੂੰ ਚੱਕਿਆ ਤੇ ਉਹਨੂੰ ਚੱਕ ਕੇ ਕਿਡਨੈਪ ਕਰਕੇ ਉਹਦੇ ਨਾਲ ਕੁੱਟਮਾਰ ਕੀਤੀ, ਕੁੱਟਮਾਰ ਕਰਕੇ ਬਹੁਤ ਮੰਨ ਲਓ ਵੀ ਉਹਦੇ ਨਾਲ ਕੁੱਟਮਾਰ ਕੀਤੀ ਗਈ। ਚਲੋ ਉਸ ਤੋਂ ਬਾਅਦ 'ਚ ਉਹਨੇ ਵਿਚਾਰੇ ਨੇ ਪਰਚਾ ਹੀ ਕਰਾਉਣਾ ਹੁੰਦਾ, ਗਰੀਬ ਸੀਗਾ ਹਨਾ, ਗਰੀਬ ਬੰਦਾ ਕੀ ਕਰੂਗਾ, ਥਾਣੇ ਜਾਏਗਾ, ਪਰਚਾ ਕਰਾਤਾ, ਉਹ ਬੰਦਾ ਫੜਿਆ ਗਿਆ। ਇਹਨਾਂ ਨੇ ਬੰਦਾ ਛਡਾਉਣ ਦੇ ਮਾਰਿਆਂ ਨੇ ਉੱਥੇ ਹਜੂਮ ਲੈ ਕੇ ਚਲੇ ਗਏ ਥਾਣੇ ਦੇ ਉੱਤੇ, ਠੀਕ ਹੈ ਜੀ। ਉੱਥੇ ਪੁਲਿਸ ਵਾਲੇ ਵੀਰਾਂ ਨਾਲ ਜੋ ਇਹਨਾਂ ਨੇ ਕੀਤਾ, ਜਿਵੇਂ ਫਿਰ ਉੱਥੇ ਐਸ ਐਸ ਪੀ ਸਾਹਿਬ ਦੇ ਸਾਹਮਣੇ ਇਹ ਕਹਿ ਰਿਹਾ ਸੀਗਾ ਵੀ ਸਾਡੀ ਸਰਕਾਰ ਤੜ ਚੈੱਕ ਕਰਦੀ ਹੈ, ਸਾਡੀ ਕਾਲ ਤੇ ਬੰਦੇ ਨਹੀਂ ਚੈੱਕ ਹੁੰਦੇ ਹੈਗੇ, ਵੀ ਬੰਦੇ ਨਹੀਂ ਇਕੱਠੇ ਹੁੰਦੇ, ਵੀ ਸਾਡੀ ਕਾਲ ਦੇ ਉੱਤੇ ਬੰਦੇ ਨਹੀਂ ਇਕੱਠੇ ਹੁੰਦੇ, ਸਰਕਾਰ ਸਾਡੀ ਤੜ ਚੈੱਕ ਕਰਦੀ ਆ। ਆਪਾਂ ਨੇ ਸਾਰਿਆਂ ਨੇ ਉਹ ਦੇਖੀ ਹੈ ਹਨਾ ਵੀਡੀਓ, ਉਹ ਦੁਬਾਰਾ ਦੁਬਾਰਾ ਗੱਲਾਂ ਕਰਨ ਦਾ ਫਾਇਦਾ ਨਹੀਂ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਅੱਜ ਗੱਲ ਮੇਰੀ ਗੌਰ ਨਾਲ ਸੁਣਿਓ। ਇਹ ਜਿੰਨੇ ਵੀ ਮੰਨ ਲਓ ਵੀ ਖਾਲਿਸਤਾਨੀ ਨੇ A to Z, ਠੀਕ ਹੈ ਜੀ, ਆਪਾਂ ਕਿਹਦਾ ਨਾਂ ਨਹੀਂ ਲੈਂਦੇ, ਜਿੰਨੇ ਵੀ ਟੋਟਲੀ ਨੇ ਇਹ, ਚਾਹੇ ਉਰੇ ਨੇ ਚਾਹੇ ਬਾਹਰਲੇ ਦੇਸ਼ਾਂ 'ਚ ਨੇ, ਠੀਕ ਹੈ ਜੀ, ਕਦੇ ਵੀ ਇਹਨਾਂ ਬੰਦਿਆਂ ਨੇ ਕਦੇ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਵੀ ਕਦੇ ਪਾਕਿਸਤਾਨ ਦੇ ਵਿੱਚ ਸਿੱਖਾਂ ਨਾਲ ਕੋਈ ਧੱਕਾ ਹੋਇਆ ਹੋਵੇ, ਵਧੀਕੀ ਹੋਈ ਹੋਵੇ, ਇਹ ਬੰਦਿਆਂ ਦੀ ਕਦੇ ਜ਼ਬਾਨ ਖੁੱਲੀ ਹੋਵੇ ਤਾਂ ਮੈਨੂੰ ਦੱਸੋ, ਜੇ ਇੱਕ ਵਾਰੀ ਵੀ ਇਹ ਬੰਦਿਆਂ ਨੇ ਕਦੇ ਕਿਹਾ ਹੋਵੇ ਵੀ ਹਾਂ ਮਾੜਾ ਹੋ ਗਿਆ। ਐਤਕੀ ਜਦੋਂ ਆ ਹੁਣ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਲੰਘ ਕੇ ਗਿਆ ਹਨਾ, ਉਦੋਂ ਉੱਥੇ ਨਨਕਾਣਾ ਸਾਹਿਬ ਦੇ ਨਨਕਾਣਾ ਸਾਹਿਬ ਜਿਹੜਾ ਜਥਾ ਗਿਆ ਸੀਗਾ, ਇੱਕ ਤਾਂ ਉਹਦੇ ਵਿੱਚੋਂ ਜਿਹੜੀ ਜਨਾਨੀ ਗਈ ਗਈ ਹਨਾ, ਡੇਰਾ ਸਾਹਿਬ ਗੁਰਦੁਆਰਾ ਹੈ ਪਾਕਿਸਤਾਨ ਦੇ ਵਿੱਚ, ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਸੀਗੀ, ਠੀਕ ਹੈ ਜੀ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਤਵੀ ਤੇ ਬਿਠਾਇਆ ਗਿਆ ਸੀਗਾ, ਉੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਉੱਥੇ ਡਾਂਸਰਾਂ ਲਾਈਆਂ ਗਈਆਂ, ਡੀਜੇ ਲਾਏ ਗਏ, ਠੀਕ ਹੈ ਜੀ, ਉੱਥੇ ਪੂਰਾ ਨਾਚ ਗਾਣਾ ਹੋਇਆ। ਉੱਥੋਂ ਦੀ ਜਿਹੜੀ ਮੁੱਖ ਮੰਤਰੀ ਹੈ ਪਾਕਿਸਤਾਨ ਦੇ ਪੰਜਾਬ ਦੀ ਜਿਹੜੀ ਮੁੱਖ ਮੰਤਰੀ ਸੀ, ਉਹ ਵੀ ਮੌਜੂਦ ਸੀਗੀ, ਠੀਕ ਹੈ ਜੀ। ਇਹ ਖਬਰ ਨਿਊਜ਼ ਚੱਲੀ ਟੈਲੀਵਿਜ਼ਨ ਦੇ ਉੱਤੇ। ਕਦੇ ਕਿਸੇ ਖਾਲਿਸਤਾਨੀ ਨੇ ਕਦੇ ਨਹੀਂ ਕਿਹਾ ਵੀ ਸਾਡੇ ਨਾਲ ਵੀ ਸਾਡੀ ਸਿੱਖ ਕੌਮ ਦੇ ਨਾਲ ਪਾਕਿਸਤਾਨ ਦੇ ਵਿੱਚ ਧੱਕਾ ਹੁੰਦਾ। ਤੇ ਜੇ ਕਿਤੇ ਇੱਥੇ ਇਹਨਾਂ ਦਾ ਕਿਸੇ ਦਾ ਕੱਟਾ ਵੀ ਖੁੱਲ ਜੇ, ਉਹ ਵੀ ਉਹ ਵੀ ਕਹਿਣਗੇ ਜੇ ਸਰਕਾਰ ਨੇ ਕਰਾਇਆ ਜੀ, ਸਰਕਾਰ ਦੀ ਸਰਕਾਰ ਦੀ ਸਾਜ਼ਿਸ਼ ਹੈ, ਠੀਕ ਹੈ ਜੀ, ਅਸੀਂ ਗੁਲਾਮ ਆ ਜੀ, ਤਾਂ ਸਾਡਾ ਸਾਡੇ ਨਾਲ ਧੱਕਾ ਹੋ ਰਿਹਾ। ਇੱਥੇ ਮਾੜਾ ਜਿਹਾ ਸੱਚੀ ਕਹਿੰਦਾ ਵੀ ਜੇ ਮਾੜਾ ਜਿਹਾ ਕੋਈ ਕੱਟਾ ਵੀ ਖੁੱਲ ਜੇ ਨਾ, ਤਾਂ ਵੀ ਕਹਿਣਗੇ ਜੀ ਅਸੀਂ ਗੁਲਾਮ ਆ ਜੀ, ਤਾਂ ਸਾਡਾ ਧੱਕਾ ਹੋ ਰਿਹਾ। ਕੱਲ ਵੀ ਮਾਤਾ ਨੇ ਇਹੀ ਗੱਲਾਂ ਬੋਲੀਆਂ, ਅਸੀਂ ਗੁਲਾਮ ਆ, ਸਾਡਾ ਵਧੀਕੀਆਂ ਹੋ ਰਹੀਆਂ ਨੇ, ਤਾਂ ਹੀ ਮੇਰਾ ਪੁੱਤ ਲੜਦਾ ਸੀਗਾ ਵੀ ਸਾਡਾ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਮੈਂ ਸੱਚੀ ਕਹਿੰਦਾ ਕੋਈ ਵੀ ਖਾਲਿਸਤਾਨੀ ਹੋਵੇ ਜਿਹਨੇ ਕਦੇ ਪਾਕਿਸਤਾਨ ਦੇ ਖਿਲਾਫ ਇੱਕ ਲਫ਼ਜ਼ ਵੀ ਕੱਢਿਆ ਹੋਵੇ, ਇੱਕ ਲਫ਼ਜ਼ ਵੀ, ਠੀਕ ਹੈ। ਜਦੋਂ ਉੱਥੇ ਗ੍ਰੰਥੀ ਸਿੰਘ ਦੀ ਕੁੜੀ ਦੇ ਨਾਲ ਜ਼ਬਰਦਸਤੀ ਵਿਆਹ ਕਰਾਇਆ ਗਿਆ, ਠੀਕ ਹੈ, ਉਹਦਾ ਧਰਮ ਪਰਿਵਰਤਨ ਕੀਤਾ ਗਿਆ, ਉਦੋਂ ਨਹੀਂ ਇਹ ਬੋਲੇ, ਠੀਕ ਹੈ। ਆ ਹੁਣ ਜਿਹੜੀ ਉੱਥੇ ਗਈ ਹੈ ਸਰਬਜੀਤ ਕੌਰ, ਚਲੋ ਇਹਨੇ ਕਹਿੰਦੇ ਜੀ ਆਪਣੀ ਮਰਜ਼ੀ ਨਾਲ ਕਰਾਇਆ, ਚਲੋ ਮਰਜ਼ੀ ਨਾਲ ਕਰਾਇਆ ਜਾਂ ਕਿਵੇਂ ਕਰਾਇਆ ਕਿਵੇਂ ਨਹੀਂ ਕਰਾਇਆ, ਪਰ ਇਹਨਾਂ ਖਾਲਿਸਤਾਨੀਆਂ ਨੇ ਕਦੇ ਇੱਕ ਸ਼ਬਦ ਵੀ ਕੱਢਿਆ ਵੀ ਹਾਂ ਜੀ ਪਾਕਿਸਤਾਨ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ, ਸਾਡੀ ਸਿੱਖ ਕੌਮ ਦੇ ਨਾਲ ਧੱਕਾ ਹੁੰਦਾ? ਨਾ, ਉੱਥੇ ਨਹੀਂ ਜ਼ਬਾਨ ਨਹੀਂ ਚੱਲਦੀ ਹੈਗੀ ਜਮਾਂ ਵੀ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਤੋੜਿਆ ਗਿਆ ਤਾਂ ਨਹੀਂ ਇਹਨਾਂ ਦੀ ਜ਼ਬਾਨ ਖੁੱਲੀ ਹੈਗੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਤੋੜਦਾ ਪਾਕਿਸਤਾਨ ਦੇ ਵਿੱਚ, ਲਾਹੌਰ ਦੇ ਵਿੱਚ, ਉੱਥੇ ਨਹੀਂ ਇਹਨਾਂ ਦੀ ਜ਼ਬਾਨ ਖੁੱਲੀ। ਤੇ ਆਹ ਮੰਨ ਲਓ ਹੁਣ ਜਨਾਨੀਆਂ ਦੀ ਘਟਨਾ ਹੋਈ ਤਾਂ ਨਹੀਂ ਜ਼ਬਾਨ ਖੁੱਲੀ, ਠੀਕ ਹੈ। ਗੁਰੂ ਘਰ ਦੇ ਵਿੱਚ ਡੀਜੇ ਲਾ ਕੇ ਨੱਚਿਆ ਗਿਆ, ਉੱਥੇ ਗੰਦੇ ਗਾਣੇ ਚੱਲੇ, ਤਾਂ ਨਹੀਂ ਕਿਤੇ ਜ਼ਬਾਨ ਖੁੱਲੀ ਹੈਗੀ।
ਇੱਥੇ ਮਾੜੀ ਜਿਹੀ ਕੋਈ ਗੱਲ ਹੋ ਜੇ, ਜਦੇ ਐਡਾ ਹੰਗਾਮਾ ਹੋ ਜਾਂਦਾ ਜੀ, ਅਸੀਂ ਗੁਲਾਮ ਆ, ਅਸੀਂ ਗੁਲਾਮ ਆ ਜੀ। ਠੀਕ ਹੈ, ਜਿੰਨਾ ਧੱਕਾ ਪਾਕਿਸਤਾਨ ਦੇ ਵਿੱਚ ਸਿੱਖਾਂ ਨਾਲ ਹੋਇਆ, ਠੀਕ ਹੈ, ਜਾਂ ਹਿੰਦੂ ਭਾਈਚਾਰੇ ਨਾਲ ਵੀ ਹੁੰਦਾ ਉੱਥੇ ਵਿਤਕਰਾ, ਸਿੱਖਾਂ ਨਾਲ ਵਿਤਕਰਾ ਹੁੰਦਾ, ਕਦੇ ਨਹੀਂ ਇਹ ਬੋਲਦੇ ਵੀ ਹਾਂ ਜੀ। ਜਿੰਨੇ ਖਾਲਿਸਤਾਨੀ ਨੇ, ਇਹਨਾਂ ਨੂੰ ਇੱਕ ਗੱਲ ਪੁੱਛੋ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਸੀਗਾ ਉਹ ਕਿੱਥੇ ਸੀਗਾ? ਲਾਹੌਰ ਸੀਗਾ, ਹਨਾ? ਠੀਕ ਹੈ, ਸਿਰਫ ਇਹਦੇ ਹਵਾ 'ਚ ਗੱਲਾਂ ਕਰਕੇ ਸਿਰਫ ਇਹਨਾਂ ਡਾਲਰ ਕਮਾਉਣੇ ਇਹਨਾਂ ਦੀ ਕੰਮ ਹੈ, ਹੋਰ ਇਹਨਾਂ ਦਾ ਕੋਈ ਕੰਮ ਨਹੀਂ, ਸਿਰਫ ਡਾਲਰ ਕਮਾਉਣ ਤੱਕ ਹੈ ਵੀ ਹਾਂ ਜੀ ਸਾਨੂੰ ਬਾਹਰੋਂ ਪੈਸੇ ਆਈ ਜਾਣ, ਠੀਕ ਹੈ, ਅਸੀਂ ਆਪਣੀਆਂ ਪ੍ਰਾਪਰਟੀਆਂ ਬਣਾਈ ਜਾਈਏ। ਲਓ ਕਿਸੇ ਖਾਲਿਸਤਾਨੀ ਨੂੰ ਕਹੋ ਵੀ ਤੁਸੀਂ ਬਿਆਨ ਦਿਓ ਵੀ ਅਸੀਂ ਲਾਹੌਰ ਲਵਾਂਗੇ, ਵੀ ਅਸੀਂ ਵੀ ਲਾਹੌਰ ਸਾਡਾ, ਠੀਕ ਹੈ, ਵੀ ਅਸੀਂ ਲਾਹੌਰ ਦੇ ਉੱਤੇ ਕਬਜ਼ਾ ਕਰਾਂਗੇ, ਉੱਥੇ ਅਸੀਂ ਆਪਣਾ ਦੇਸ਼ ਵੱਖਰਾ ਬਣਾ ਕੇ ਉੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੀਗਾ ਸਿੰਘਾਸਣ, ਹਨਾ, ਵੀ ਉੱਥੋਂ ਅਸੀਂ ਆਪਣਾ ਖਾਲਸਾ ਰਾਜ ਚਲਾਵਾਂਗੇ। ਜਮਾਂ ਨਹੀਂ ਜ਼ਬਾਨ ਖੁੱਲਦੀ ਇਹਨਾਂ ਦੀ ਇੱਕ ਵਾਰੀ ਵੀ। ਕਿਉਂ ਨਹੀਂ ਖੁੱਲਦੀ ਹੈਗੀ? ਪਤਾ ਹੈ, ਠੀਕ ਹੈ, ਵੀ ਉਹ ਉੱਥੇ ਇਹ ਲੋਕ ਜਮਾਂ ਇੱਕ ਪਰਸੈਂਟ ਨਹੀਂ ਬੋਲਦੇ, ਇੱਕ ਪਰਸੈਂਟ ਵੀ। ਠੀਕ ਹੈ, ਪਾਕਿਸਤਾਨ ਦੇ ਖਿਲਾਫ ਨਹੀਂ ਇਹ ਜਮਾਂ ਵੀ ਬੋਲਦੇ, ਜਿੰਨਾ ਮਰਜ਼ੀ ਇਹਨਾਂ ਨਾਲ ਧੱਕਾ ਹੋਈ ਜਾਵੇ। ਪਾਕਿਸਤਾਨ ਦੇ ਵਿੱਚ ਜੇ ਉਹ ਸਿੱਖਾਂ ਦੇ ਨਾਲ ਦੁਰਦਸ਼ਾ ਹੋਈ ਹੈ, ਠੀਕ ਹੈ, ਕਿੰਨੇ ਕਿੰਨੇ ਪਰਿਵਾਰ, ਕਿੰਨੇ ਮੰਨ ਲਓ ਧੀਆਂ ਭੈਣਾਂ ਦੇ ਨਾਲ ਜਬਰ ਜਨਾਹ ਪਾਕਿਸਤਾਨ ਦੇ ਵਿੱਚ ਹੋਏ ਨੇ। ਠੀਕ ਹੈ, ਕਿੰਨੀਆਂ ਕੁੜੀਆਂ ਨੂੰ ਜ਼ਬਰਦਸਤੀ ਵਿਆਹ ਕਰਾਇਆ ਗਿਆ, ਨਾਲੇ ਉਹਨਾਂ ਧਰਮ ਧਰਮ ਉਹਨਾਂ ਦਾ ਉਹ ਕੀਤਾ ਗਿਆ, ਬਦਲਿਆ ਗਿਆ। ਪਰ ਕਿਸੇ ਖਾਲਿਸਤਾਨੀ ਦੀ ਕਿਸੇ ਦੀ ਜ਼ੁਬਾਨ ਨਹੀਂ ਖੁੱਲਦੀ ਹੈਗੀ, ਇੰਨੀ ਕੁ ਔਕਾਤ ਹੈ ਇਹਨਾਂ ਦੀ। ਤੇ ਇੱਥੇ ਮਾੜੀ ਜਿਹੀ ਕੋਈ ਗੱਲ ਹੋ ਜੇ, ਉਹਨੂੰ ਹੀ ਚੱਕ ਕੇ ਜੀ ਅਸੀਂ ਗੁਲਾਮ ਆ ਜੀ, ਅਸੀਂ ਗੁਲਾਮ ਆ। ਭਾਈ ਮੈਨੂੰ ਤਾਂ ਛੱਬੀ ਸਾਲ ਹੋ ਗਏ ਸੜਕਾਂ ਤੇ ਘੁੰਮਦੇ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ, ਮੈਨੂੰ ਤਾਂ ਕਿਤੇ ਗੁਲਾਮੀ ਨਜ਼ਰ ਨਹੀਂ ਆਈ ਹੈਗੀ ਅੱਜ ਤੱਕ। ਠੀਕ ਹੈ, ਇਸ ਤਾਂ ਬਹੁਤ ਵਧੀਆ, ਠੀਕ ਹੈ, ਨਹੀਂ ਬੜਾ ਵਧੀਆ ਰਹਿੰਦੇ ਆ ਯਾਰ ਇੰਡੀਆ ਦੇ ਵਿੱਚ। ਮੈਂ ਕਹਿੰਦਾ ਇੰਨੇ ਖੁਸ਼ ਆ, ਸ਼ੁਕਰ ਕਰਦੇ ਆ, ਹੇ ਮੇਰਾ ਮਾਲਕਾ ਤੂੰ ਸਾਨੂੰ ਇੰਡੀਆ ਦੇ ਵਿੱਚ ਜਨਮ ਦਿੱਤਾ। ਕਹਿੰਦੇ ਜਿੰਨੇ ਪਿੱਪਲ ਦੇ ਪੱਤੇ ਹੁੰਦੇ ਨੇ ਨਾ, ਪਿੱਪਲ ਦੇ ਪੱਤਿਆਂ ਜਿੰਨੇ ਕਹਿੰਦੇ ਕਰਮ ਕੀਤੇ ਹੁਣ ਚੰਗੇ, ਫੇਰ ਜਾ ਕੇ ਭਾਰਤ ਦੇ ਵਿੱਚ ਜਨਮ ਮਿਲਦਾ, ਹਿੰਦੁਸਤਾਨ ਦੇ ਵਿੱਚ ਫੇਰ ਜਨਮ ਮਿਲਦਾ। ਇਹ ਗੁਰੂ ਪੀਰਾਂ ਦੀ, ਦੇਵੀਆਂ ਦੇਵਤਿਆਂ ਦੀ ਧਰਤੀ ਹੈ, ਇਹ ਪੀਰ ਪੈਗੰਬਰਾਂ ਦੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਜੇ ਪਿੱਪਲ ਦੇ ਪੱਤਿਆਂ ਜਿੰਨੇ ਚੰਗੇ ਪੁੰਨ ਕੀਤੇ ਹੋਣ ਤਾਂ ਜਾ ਕੇ ਹਿੰਦੁਸਤਾਨ ਦੇ ਵਿੱਚ ਜਨਮ ਮਿਲਦਾ, ਜਿੱਥੇ ਜਿਹੜੇ ਰਸ਼ੀ ਆਪਣਾ ਉਹ ਹੋਏ ਨੇ, ਰਿਸ਼ੀ ਮੁਨੀ ਹੋਏ ਨੇ। ਠੀਕ ਹੈ, ਇਹ ਲੋਕ ਖਾਣਗੇ ਹਿੰਦੁਸਤਾਨ ਦਾ, ਠੀਕ ਹੈ, ਬਦਨਾਮ ਵੀ ਸਾਡੇ ਦੇਸ਼ ਨੂੰ ਹੀ ਕਰਨਗੇ, ਹਿੰਦੁਸਤਾਨ ਨੂੰ ਹੀ ਬਦਨਾਮ ਕਰਨਗੇ, ਹਿੰਦੁਸਤਾਨ ਦੇ ਹੀ ਖਾਂਦੇ ਨੇ। ਯਾਰ ਇਹ ਕੰਮ ਨਾ ਕਰੋ, ਲੋਕਾਂ ਨੂੰ ਗੁੰਮਰਾਹ ਨਾ ਕਰੋ ਗੁਲਾਮੀ ਗੁਲਾਮੀ ਕਰਕੇ। ਠੀਕ ਹੈ, ਧੰਨਵਾਦ ਤੁਹਾਡਾ ਯਾਰ। ਕਿਉਂ ਤੁਸੀਂ ਯਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਯਾਰ? ਕਿਉਂ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਹੋ? ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।